ਪਿਆਰ ਸਹਿਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਭਲੀ ਭਾਂਤ ਜਾਣਦੇ ਹੀ ਹੋ ਜੋ ਕਿ ਧੰਨ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੀ ਬਖਸ਼ਿਸ਼ ਦੇ ਪਾਤਰ ਬਿਧੀ ਚੰਦ ਛੀਨਾ, ਗੁਰੂ ਕਾ ਸੀਨਾ, ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਗਿਆਰ੍ਹਵੇਂ ਜਾਨਸ਼ੀਨ ਬਾਬਾ ਬਿਧੀ ਚੰਦ ਜੀ ਦੇ ਸੱਚਖੰਡ ਵਾਸੀ ਬ੍ਰਹਮ ਗਿਆਨੀ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਮਹਾਂਪੁਰਖਾਂ ਦੀ ਸਾਲਾਨਾ ਬਰਸੀ ਦਾ ਸਮਾਗਮ ਸਤਿਗੁਰੂ ਜੀ ਦੀ ਮਿਹਰ ਦੇ ਨਾਲ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਬਖਸ਼ਿਸ਼ ਅਸਥਾਨ Sursingh ਵਿਖੇ ਛਾਉਣੀ ਸਾਹਿਬ ਗੁਰੂ ਅਰਜਨ ਸਾਹਿਬ ਜੀ ਦੇ ਅਸਥਾਨ ਤੇ, ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਸਤਿਗੁਰੂ ਜੀ ਦੀ ਮਿਹਰ ਦੇ ਨਾਲ ਮਹਾਂਪੁਰਖਾਂ ਦੇ ਅੱਜ ਬਾਰ੍ਹਵੀਂ ਬਰਸੀ ਦਾ ਸਮਾਗਮ ਆਰੰਭ ਹੋਇਆ। ਕਈਆਂ ਦਿਨਾਂ ਤੋਂ ਲੈ ਕੇ ਸ੍ਰੀ ਅਖੰਡ ਪਾਠ ਸਾਹਿਬਾਂ ਜੀ ਦੀ ਲੜੀ ਆਰੰਭ ਹੈ। ਪਹਿਲੇ ਲੜੀ ਵਿੱਚ ਸੱਤਰ ਸ੍ਰੀ ਅਖੰਡ ਪਾਠ ਸਾਹਿਬ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ ਅੱਠ ਅਖੰਡ ਪਾਠ ਸਾਹਿਬ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੇ ਔਰ ਸ੍ਰੀ ਸਰਬਲੋਹ ਮਹਾਰਾਜ ਜੀ ਦੇ ਬਾਣੀ ਦੇ ਅਖੰਡ ਪਾਠ ਸਾਹਿਬ ਹੋ ਚੁੱਕੇ ਨੇ। ਅੱਜ ਦੀ ਲੜੀ ਵਿੱਚ ਵੀ ਬੇਅੰਤ ਅਖੰਡ ਪਾਠ ਸਾਹਿਬਾਂ ਜੀ ਦੇ ਆਰੰਭ ਹੋਏ ਨੇ, ਜੋ ਕਿ ਛਾਉਣੀ ਸਾਹਿਬ ਬਾਬਾ ਜੀ ਦੇ ਪਾਵਨ ਅਸਥਾਨ ਤੇ ਔਰ ਗੁਰੂ ਅਰਜਨ ਸਾਹਿਬ ਜੀ ਦੇ ਅਸਥਾਨ ਤੇ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਅਸਥਾਨ ਤੇ ਔਰ ਗੁਰਦੁਆਰਾ ਸਮਾਧਾਂ ਵਿਖੇ ਔਰ ਗੁਰੂ ਕੀ ਬਖਸ਼ਿਸ਼ ਮਹਿਲਾ ਵਿਖੇ ਔਰ ਬਾਬਾ ਮਹਾਂ ਸਿੰਘ ਜੀ ਦੇ ਅਸਥਾਨ ਤੇ ਵੀ। ਸੋ ਗੁਰੂ ਕੇ ਪਿਆਰਿਓ, ਅੱਜ ਤੇਤੀ ਅਖੰਡ ਪਾਠ ਸਾਹਿਬਾਂ ਜੀ ਦੇ ਲੜੀ ਵਿੱਚ ਅੱਜ ਦੀ ਲੜੀ ਵਿੱਚ ਆਰੰਭ ਹੋਏ ਹਨ ਔਰ ਨਾਲ ਦਸਮ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਦੋ ਅਖੰਡ ਪਾਠ ਸਾਹਿਬ ਜੀ ਦੇ ਅੱਜ ਆਰੰਭ ਹੋਏ ਨੇ। ਸੋ ਪਿਆਰ ਦੇ ਨਾਲ ਸਾਰੀਆਂ ਸੰਗਤਾਂ ਕਈਆਂ ਦਿਨਾਂ ਤੋਂ ਲੈ ਕੇ ਜੋੜ ਮੇਲੇ ਦੀ ਤਿਆਰੀ ਦੇ ਵਿੱਚ ਜਥਾ ਸ਼ਕਤ ਸਾਰੀਆਂ ਸੰਗਤਾਂ ਹਾਜ਼ਰੀ ਲਾ ਰਹੇ ਹੋ ਔਰ ਅੱਜ ਵਿਸ਼ੇਸ਼ ਕਰਕੇ ਜਿੱਥੇ ਦੂਰਾਂ ਦਰੇਡਿਆਂ ਤੋਂ ਸੰਗਤਾਂ ਪਹੁੰਚ ਰਹੀਆਂ ਨੇ, ਉੱਥੇ ਸਾਡੇ ਬਹੁਤ ਹੀ ਖਾਲਸਾ ਪੰਥ ਜੀ ਦੇ ਉਹ ਮਹਾਨ ਧਾਮ ਅਸਥਾਨ ਤਖਤ ਸ੍ਰੀ ਹਜੂਰ ਅਬਚਲ ਨਗਰ ਸਾਹਿਬ ਜੀ ਤੋਂ ਮਹਾਰਾਜ ਸਾਹਿਬ ਜੀ ਦੇ ਹਜੂਰੀ ਖਾਲਸਾ ਪਹੁੰਚਿਆ ਹੈ ਔਰ ਨਾਲ ਸੁਖਮਨੀ ਸਾਹਿਬ ਜੀ ਦੇ ਪਾਠ ਹਜੂਰੀ ਫੌਜਾਂ ਵੱਲੋਂ ਔਰ ਨਾਲ ਚੌਪਈ ਸਾਹਿਬ ਦੇ ਪਾਠ, ਨਾਲ ਮੂਲ ਮੰਤਰ ਦੇ ਜਾਪ ਵੀ ਆਰੰਭ ਕੀਤੇ ਗਏ ਨੇ। ਸੋ ਸਾਰੀਆਂ ਸੰਗਤਾਂ ਨੂੰ, ਸਭ ਨੂੰ ਜੀ ਆਇਆਂ ਨੂੰ।
ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਮਹਾਂਪੁਰਖਾਂ ਦਾ ਇਹ ਜੋੜ ਮੇਲਾ, ਗੁਰੂ ਕੀਆਂ ਸੰਗਤਾਂ, ਸਾਰਾ ਖਾਲਸਾ ਪੰਥ, ਨਗਰ ਤੇ ਇਲਾਕਾ, ਦੇਸ਼ ਵਿਦੇਸ਼ ਦੀਆਂ ਸੰਗਤਾਂ ਮਿਲ ਜੁਲ ਕੇ ਸਾਰੇ ਹਾਜ਼ਰੀਆਂ ਲਵਾ ਰਹੇ ਹੋ, ਸੇਵਾ ਕਰ ਰਹੇ ਹੋ, ਸਭ ਦਾ ਧੰਨਵਾਦ ਹੈ। ਨਾਲ ਨਾਲ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਜਿੱਥੇ ਕੋਈ ਡਿਊਟੀ ਹੈ ਸੇਵਾ ਤੇ, ਉਹ ਆਪਣੀ ਆਪਣੀ ਡਿਊਟੀ ਤੇ ਸੇਵਾ ਤੇ ਲੰਗਰ ਦੇ ਵਿੱਚ ਬਹੁਤ ਵੱਡੀ ਸੰਗਤ ਦੀ ਹਾਜ਼ਰੀ ਦੀ ਸੇਵਾ ਵਿੱਚ ਉੱਥੇ ਸੇਵਾਦਾਰਾਂ ਦੀ ਲੋੜ ਹੁੰਦੀ ਹੈ। ਤੇ ਲੰਗਰ ਜਿਹੜਾ ਹੈ, ਜਿੱਥੇ ਲੰਗਰ ਪਕਾਉਣਾ, ਉੱਥੇ ਵਰਤਾਉਣਾ, ਉਹ ਵੀ ਬਹੁਤ ਵੱਡੀ ਸੇਵਾ ਹੈ। ਇਸ ਕਰਕੇ ਜਿੱਥੇ ਵੀ ਕੋਈ ਸੰਗਤਾਂ ਦੀ ਡਿਊਟੀ ਹੈ ਜਾਂ ਹੋਰ ਕੋਈ ਗੁਰਮੁਖ ਪਿਆਰੇ ਨਗਰਾਂ ਤੋਂ ਸੰਗਤਾਂ ਆਉਂਦੀਆਂ ਨੇ, ਭਈ ਸਾਡੀ ਡਿਊਟੀ ਕਿੱਥੇ ਲੱਗੇ, ਸਾਡੀ ਡਿਊਟੀ ਕਿਹੜੀ ਸੇਵਾ ਤੇ ਹੈ, ਤੇ ਉਹ ਵੀ ਲੰਗਰ ਦੇ ਵਿੱਚ ਜਾ ਕੇ ਉੱਥੇ ਆਪਣੀ ਡਿਊਟੀ ਦਾ ਪਤਾ ਕਰ ਲੈਣ। ਜਿੱਥੇ ਜਿੱਥੇ ਕੋਈ ਹੋਰ ਲੋੜ ਹੋਵੇ ਉਹਨਾਂ ਦੀ ਵੀ ਡਿਊਟੀ ਨਾਲ ਲਾਈ ਜਾਵੇ। ਸੋ ਸਾਰੀਆਂ ਸੰਗਤਾਂ ਨੂੰ ਬੜੇ ਅਦਬ ਸਹਿਤ ਬੇਨਤੀ ਹੈ ਕਿ ਕੱਲ੍ਹ ਨੂੰ ਬਾਬਾ ਜੀ ਦੇ ਬਰਸੀ ਸਮਾਗਮ ਵਿੱਚ ਕੱਲ੍ਹ ਦੀ ਰਾਤ ਨੂੰ ਕੀਰਤਨ ਦਰਬਾਰ ਹੁੰਦਾ। ਸੋ ਸਾਰੀਆਂ ਸੰਗਤਾਂ ਨੇ ਕੱਲ੍ਹ ਦੀ ਰਾਤ ਨੂੰ ਕੀਰਤਨ ਦਰਬਾਰ ਜਿਹੜਾ ਹੈ ਉਹ ਲਗਭਗ ਸਾਢੇ ਦਸ ਪੌਣੇ ਗਿਆਰਾਂ ਵਜੇ ਤਾਈਂ ਸਮਾਪਤੀ ਕੀਤੀ ਜਾਏ, ਤਾਂ ਕਿ ਸੰਗਤਾਂ ਨੇ ਫਿਰ ਸੁੱਖ ਵਿਸਰਾਮ ਵੀ ਕਰਨਾ ਹੁੰਦਾ, ਫਿਰ ਉੱਨੀ ਨੂੰ ਫਿਰ ਸਮਾਗਮ ਦਾ ਦਿਹਾੜਾ ਹੁੰਦਾ। ਇਸ ਕਰਕੇ ਜਿੰਨਾ ਕੁ ਇਹ ਸਮਾਂ, ਇਹ ਸਮੇਂ ਦਾ ਲਾਹਾ ਲਈਏ ਮਹਾਂਪੁਰਖਾਂ ਦੀ ਯਾਦ ਵਿੱਚ, ਜਿਹੜੇ ਆਪ ਪਰਮੇਸ਼ਰ ਦੀ ਯਾਦ ਵਿੱਚ ਜੁੜ ਕੇ ਰਹੇ ਔਰ ਸਾਨੂੰ ਗੁਰੂ ਮਹਾਰਾਜ ਦੀ ਗੁਰਮਤਿ ਦੇ ਨਾਲ ਜੁੜਨ ਵਾਸਤੇ ਪ੍ਰੇਰਨਾ ਦਿੰਦੇ ਰਹੇ। ਮਹਾਂਪੁਰਖਾਂ ਦੇ ਉਹ ਪਾਵਨ ਦਿਹਾੜੇ ਜਿਹੜੇ ਕਿ ਆਪਾਂ ਨੂੰ ਗੁਰੂ ਦੀ ਗੁਰਮਤਿ ਨਾਲ ਜੁੜਨ ਵਾਸਤੇ ਪ੍ਰੇਰਨਾ ਕਰਦੇ ਨੇ। ਸੋ ਜਿਨ੍ਹਾਂ ਨੇ ਅੰਮ੍ਰਿਤ ਨਹੀਂ ਛਕਿਆ ਉਹ ਆਪਣੇ ਮਨ ਬਣਾਓ, ਪਰਸੋਂ ਨੂੰ ਪੰਜ ਪਿਆਰੇ ਸਾਹਿਬਾਨ ਖੰਡੇ ਬਾਟੇ ਦਾ ਅੰਮ੍ਰਿਤ ਅਭਿਲਾਖੀਆਂ ਨੂੰ ਅੰਮ੍ਰਿਤ ਛਕਾਉਣਗੇ। ਵੱਧ ਤੋਂ ਵੱਧ ਗਿਣਤੀ ਵਿੱਚ ਸੰਗਤਾਂ ਮਾਈ ਭਾਈ ਅੰਮ੍ਰਿਤ ਛਕਣ ਵਾਸਤੇ ਵੀ ਤਿਆਰੀ ਕਰੋ। ਸੋ ਸਾਰੀਆਂ ਸੰਗਤਾਂ ਨੂੰ, ਆਇਆਂ ਨੂੰ, ਆ ਰਹੀਆਂ ਸੰਗਤਾਂ ਨੂੰ, ਸਭ ਨੂੰ ਜੀ ਆਇਆਂ ਨੂੰ ਬੜੇ ਅਦਬ ਸਹਿਤ ਹਾਜ਼ਰੀਆਂ ਲਾਉਣ ਵਾਸਤੇ ਜਿੱਥੇ ਜਿੱਥੋਂ ਵੀ ਸੰਗਤਾਂ ਪਹੁੰਚ ਰਹੀਆਂ ਨੇ ਸਭ ਨੂੰ ਜੀ ਆਇਆਂ ਨੂੰ। ਦੇਸ਼ ਵਿਦੇਸ਼ ਵਿੱਚੋਂ ਸੰਗਤਾਂ ਪਹੁੰਚ ਰਹੀਆਂ ਨੇ। ਸੋ ਗੁਰੂ ਕੇ ਪਿਆਰਿਓ, ਸਭ ਦਾ ਧੰਨਵਾਦ, ਜੀ ਆਇਆਂ ਨੂੰ ਦਲ ਬਾਬਾ ਬਿਧੀ ਚੰਦ ਸਾਹਿਬ ਜੀ ਵੱਲੋਂ। ਸੋ ਨਾਲ ਨਾਲ ਬੇਨਤੀ ਹੈ ਗੁਰੂ ਕੇ ਪਿਆਰਿਓ, ਅੱਜ ਸਕੂਲ ਦੇ ਬੱਚਿਆਂ ਦਾ ਵੀ ਪ੍ਰੋਗਰਾਮ ਜਿਹੜਾ ਹੈ ਉਹ ਦੀਵਾਨ ਹਾਲ ਵਿਖੇ ਆਰੰਭ ਹੋ ਚੁੱਕਾ ਹੈ, ਜਿਸ ਵਿੱਚ ਬੱਚਿਆਂ ਦੇ ਸ਼ੁੱਧ ਬਾਣੀ ਦੇ ਪਾਠ ਸਰਵਣ ਕਰਵਾਉਣਾ ਔਰ ਲੈਕਚਰ ਔਰ ਇਸੇ ਤਰ੍ਹਾਂ ਇਤਿਹਾਸ ਸਰਵਣ ਕਰਵਾਉਣਾ ਲੈਕਚਰ ਵਿੱਚ, ਨਾਲ ਨਾਲ ਕੀਰਤਨ ਨਿਰਧਾਰਤ ਰਾਗਾਂ ਵਿੱਚ। ਇਸੇ ਤਰ੍ਹਾਂ ਜਿਹੜੇ ਗੁਰਮਤਿ ਦੇ ਬੱਚੇ ਧਾਰਮਿਕ ਹਨ, ਉਹ ਤੇ ਬਹੁਤ ਵਡਭਾਗੀ ਨੇ ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਤੇ ਜਿਨ੍ਹਾਂ ਅੰਮ੍ਰਿਤ ਨਹੀਂ ਛਕਿਆ ਜਾਂ ਜਿਹੜੇ ਕੋਈ ਰਹਿਤ ਰੱਖਣ ਜੋਗੇ ਹੋ ਜਾਂਦੇ ਆ ਬੱਚੇ, ਉਹਨਾਂ ਦੇ ਮਾਪੇ ਵੀ ਆਪਣੇ ਬੱਚਿਆਂ ਨੂੰ ਉਹ ਗੁਰੂ ਕੀ ਰਹਿਤ ਵਿੱਚ ਰਹਿਣਾ, ਮਰਜ਼ਾਦਾ ਦੱਸਣੀ, ਤਾਂ ਕਿ ਇਹ ਮਹਾਂਪੁਰਖਾਂ ਦੇ ਜੋੜ ਮੇਲੇ ਤੇ ਆਣ ਕੇ ਜਿਹੜੇ ਬੱਚੇ ਗੁਰਮਤਿ ਦੇ ਨਾਲ ਜੁੜਨ ਦੀ ਪ੍ਰੇਰਨਾ ਲੈਣਗੇ, ਉਹਨਾਂ ਦੇ ਮਨ ਵਿੱਚ ਉਹ ਗੁਰੂ ਕੀ ਮਰਜ਼ਾਦਾ, ਗੁਰੂ ਕੀ ਸਿੱਖੀ ਦਾ ਪਿਆਰ ਮਨ ਵਿੱਚ ਜਾਗੇਗਾ। ਗੁਰੂ ਸਾਹਿਬ ਮਿਹਰ ਕਰਨ। ਸੋ ਆਏ ਹੋਏ ਸਾਰੇ ਸਕੂਲਾਂ ਦੇ ਟੀਚਰ ਸਾਹਿਬਾਨ, ਪ੍ਰੋਫੈਸਰ ਸਾਹਿਬਾਨ, ਵਿਦਿਆਰਥੀ ਬੱਚੇ ਜਿੰਨੇ ਵੀ ਆਏ ਨੇ, ਸਭ ਨੂੰ ਜੀ ਆਇਆਂ ਨੂੰ। ਗੁਰੂ ਕੇ ਲੰਗਰ ਵਰਤ ਰਹੇ ਹਨ। ਬੜੇ ਅਦਬ ਸਹਿਤ ਸਾਰੀਆਂ ਸੰਗਤਾਂ, ਸਾਰੇ ਨਗਰ ਦੀਆਂ ਸੰਗਤਾਂ ਨੂੰ ਵੀ ਬੇਨਤੀ ਹੈ। ਸੋ ਬਾਬਾ ਜੀ ਦੇ ਸਮਾਗਮ ਵਿੱਚ ਗੁਰੂ ਕੇ ਲੰਗਰ ਜਿਹੜੇ ਨੇ ਉਹ ਆਰੰਭ ਹੋ ਚੁੱਕੇ ਨੇ, ਕਈਆਂ ਦਿਨਾਂ ਤੋਂ ਹੀ ਆਰੰਭ ਨੇ, ਪਰ ਅੱਜ ਵਿਸ਼ੇਸ਼ ਕਰਕੇ ਹੋ ਜਾਂਦਾ ਵੀ ਅੱਜ ਅਖੰਡ ਪਾਠ ਸਾਹਿਬ ਆਰੰਭ ਹੋ ਗਏ। ਸਭ ਸੰਗਤਾਂ ਨੂੰ ਬੇਨਤੀ ਹੈ ਕਿ ਗੁਰੂ ਕੇ ਲੰਗਰ ਵਿੱਚ ਜਾ ਕੇ ਲੰਗਰ ਪਾਣੀ, ਜਲ ਪਾਣੀ ਛਕੋ। ਸਭ ਨੂੰ ਜੀ ਆਇਆਂ ਨੂੰ ਜੀ। ਸ੍ਰੀ ਅਖੰਡ ਪਾਠ ਸਾਹਿਬਾਂ ਦੀ ਜਿੱਥੇ ਜਿੱਥੇ ਕੋਈ ਡਿਊਟੀ ਪਾਠਾਂ ਦੀ ਸੇਵਾ ਤੇ ਜਿੱਥੇ ਪਹਿਰੇਦਾਰ ਸੇਵਾ ਦੇ, ਉਹ ਸਾਰੇ ਭਾਈ ਆਪਣੀ ਆਪਣੀ ਡਿਊਟੀ ਤੇ ਸੇਵਾ ਵਿੱਚ ਤਿਆਰ ਬਰ ਤਿਆਰ ਹੋ ਕੇ ਸੇਵਾ ਕਰੀਏ। ਆਈਆਂ ਸੰਗਤਾਂ ਨੂੰ ਜੀ ਆਇਆਂ ਕਹਿੰਦੇ ਹੋਏ ਸੰਗਤਾਂ ਨੂੰ ਜਲ ਪਾਣੀ ਸੇਵਾ ਕਰਕੇ। ਸੋ ਮਹਾਂਪੁਰਖਾਂ ਦਾ ਇਹੀ ਬਚਨ ਹੁੰਦਾ ਸੀ, ਆਈ ਸੰਗਤ ਨੂੰ ਜਲ ਪਾਣੀ ਛਕਾਓ। ਜੀ ਆਇਆਂ ਨੂੰ ਕਹਿਣਾ, ਆਓ ਜੀ, ਜੀ ਆਇਆਂ ਨੂੰ ਜਲ ਪਾਣੀ ਛਕਾਓ, ਸੰਗਤਾਂ ਆਈਆਂ ਨੇ। ਸੋ ਇਸ ਕਰਕੇ ਪਿਆਰਿਓ, ਜੋ ਵੀ ਮਾਈ ਭਾਈ ਸੰਗਤਾਂ ਬੜੇ ਅਦਬ ਦੇ ਨਾਲ ਸੇਵਾ ਗੁਰੂ ਕੇ ਲੰਗਰਾਂ ਵਿੱਚ ਜਾ ਕੇ ਲੰਗਰ ਜਿਹੜੀ ਸੇਵਾ ਹੈ, ਜਿੱਥੇ ਆਪ ਹੱਥੀਂ ਕਰ ਰਹੇ ਹੋ, ਉਥੇ ਨਾਲ ਆਈਆਂ ਸੰਗਤਾਂ ਵੀ ਬੜੇ ਪਿਆਰ ਦੇ ਨਾਲ ਲੰਗਰ ਟਹਿਲ ਸੇਵਾ ਜੋ ਗੁਰੂ ਕੇ ਲੰਗਰਾਂ ਵਿੱਚ ਆਈਆਂ ਸੰਗਤਾਂ ਦੀ ਸੇਵਾ ਲਈ ਹੈ, ਆਪ ਜੀ ਲੰਗਰ ਪਾਣੀ ਛਕੋ। ਸਭ ਸੰਗਤਾਂ ਨੂੰ ਜੀ ਆਇਆਂ ਨੂੰ। ਔਰ ਬਰਸੀ ਸਮਾਗਮ ਵਾਲੇ ਦਿਨ ਬੇਅੰਤ ਰੱਬ ਦੇ ਪਿਆਰੇ ਮਹਾਂਪੁਰਖ, ਸੰਪਰਦਾਵਾਂ ਦੇ ਮੁਖੀ ਸਾਹਿਬਾਨ, ਮਹਾਂਪੁਰਸ਼ ਦਰਸ਼ਨ ਦਿਦਾਰੇ ਦੇਣਗੇ ਮਹਾਂਪੁਰਖਾਂ ਦੀ ਬਰਸੀ ਤੇ। ਸੋ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਨਗੇ। ਸਾਰੀਆਂ ਸੰਗਤਾਂ ਬੜੇ ਪਿਆਰ ਦੇ ਨਾਲ ਵਡਭਾਗੀ ਸਮੇਂ ਦਾ ਲਾਹਾ ਪ੍ਰਾਪਤ ਕਰੀਏ। ਜਨਮ ਮਰਨ ਦੁਹੂ ਮੈਂ ਨਾਹੀ, ਜਨ ਪਰ ਉਪਕਾਰੀ ਆਏ, ਜੀ ਦਾਨ ਦੇ ਭਗਤੀ ਲਾਇਨ, ਹਰ ਸਿਉ ਲੈਣ ਮਿਲਾਏ। ਐਸੇ ਰੱਬ ਦੇ ਪਿਆਰੇ ਕਬੀਰ ਸੇਵਾ ਕੋ ਦੋਏ ਭਲੇ, ਇੱਕ ਸੰਤ ਇੱਕ ਰਾਮ, ਰਾਮ ਜੋ ਦਾਤਾ ਮੁਕਤ ਕੋ ਸੰਤ ਜਪਾਵੈ ਨਾਮ। ਐਸੇ ਰੱਬ ਦੇ।